ਪਹਿਲੇ ਸਮੇਂ ਦੇ ਵਿੱਚ ਬਜ਼ੁਰਗਾਂ ਦੀਆਂ ਸਿਹਤਾਂ ਕਾਫੀ ਤੰਦਰੁਸਤ ਰਹਿੰਦੀਆਂ ਸਨ ਤੇ ਜਦੋਂ ਉਹਨਾਂ ਤੋਂ ਉਹਨਾਂ ਦੀ ਤੰਦਰੁਸਤੀ ਦਾ ਰਾਜ ਪੁੱਛਿਆ ਜਾਂਦਾ ਸੀ ਤਾਂ ਉਹਨਾਂ ਦੇ ਵੱਲੋਂ ਇੱਕੋ ਚੀਜ਼ ਦਾ ਨਾਮ ਲਿਆ ਜਾਂਦਾ ਸੀ, ਜੋ ਕਿ ਹੈ ਘਿਓ। ਜੀ ਹਾਂ, ਘਿਓ ਖਾਣ ਦੇ ਨਾਲ ਸਰੀਰ ਦੇ ਵਿੱਚ ਤੰਦਰੁਸਤੀ ਆਉਂਦੀ ਹੈ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਉਲਟਾ ਹੋ ਚੁੱਕਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਘਿਓ ਖਾਣ ਦੇ ਨਾਲ ਕਾਫੀ ਸਾਰੀਆਂ ਬਿਮਾਰੀਆਂ ਦਾ ਉਹ ਸ਼ਿਕਾਰ ਹੋ ਜਾਂਦੇ ਨੇ, ਪਰ ਇਸ ਤਰ੍ਹਾਂ ਨਹੀਂ ਹੁੰਦਾ ਹੈ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਘਿਓ ਖਾਣ ਦੇ ਕੀ ਕੀ ਫਾਇਦੇ ਹੁੰਦੇ ਨੇ। ਪਰ ਉਸ ਤੋਂ ਪਹਿਲਾਂ ਇਹ ਵੀ ਦੱਸ ਦਈਏ ਕਿ ਘਿਓ ਖਾਣਾ ਜੇ ਹੈ ਤਾਂ ਉਹ ਸ਼ੁੱਧ ਹੋਣਾ ਚਾਹੀਦਾ ਹੈ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਘਿਓ ਅਜਿਹੇ ਆ ਆ ਗਏ ਹਨ ਜਿਸ ਨਾਲ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚ ਸਕਦਾ ਹੈ। ਤੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਘਿਓ ਸ਼ੁੱਧ ਹੈ ਜਾਂ ਨਹੀਂ ਹੈ, ਇਸ ਦਾ ਤੁਸੀਂ ਘਰ ਦੇ ਵਿੱਚ ਹੀ ਕਿਸ ਤਰ੍ਹਾਂ ਪਤਾ ਲਗਾ ਸਕਦੇ ਹੋ। ਆਯੁਰਵੇਦ ਦੇ ਵਿੱਚ ਵੀ ਘਿਓ ਨੂੰ ਇੱਕ ਮਹੱਤਵਪੂਰਨ ਪੌਸ਼ਟਿਕ ਔਸ਼ਧੀ ਮੰਨਿਆ ਜਾਂਦਾ ਹੈ, ਜੋ ਕਈ ਬਿਮਾਰੀਆਂ ਨੂੰ ਠੀਕ ਕਰਨ ਦੇ ਵਿੱਚ ਮਦਦ ਕਰਦਾ ਹੈ। ਦੇਸੀ ਘਿਓ ਦੇ ਵਿੱਚ ਵਿਟਾਮਿਨ, ਖਣਿਜ, ਚੰਗੀ ਚਰਬੀ ਅਤੇ ਹੋਰ ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ ਹਨ। ਇਸ ਦੇ ਪੌਸ਼ਟਿਕ ਤੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲੋਕ ਇਸ ਨੂੰ ਰੋਜ਼ਾਨਾ ਖਾਣਾ ਪਸੰਦ ਕਰਦੇ ਹਨ। ਘਿਓ ਸਿਹਤ ਦੇ ਲਈ ਬਹੁਤ ਫਾਇਦੇਮੰਦ ਹੁੰਦਾ, ਸ਼ਾਇਦ ਇਸੇ ਲਈ ਬਾਜ਼ਾਰ ਦੇ ਵਿੱਚ ਇਸ ਦੀ ਕੀਮਤ ਵੀ ਇੰਨੀ ਜ਼ਿਆਦਾ ਹੈ। ਪਰ ਇਹ ਜ਼ਰੂਰੀ ਨਹੀਂ ਕਿ ਹਰ ਵਾਰ ਬਾਜ਼ਾਰ ਦੇ ਵਿੱਚੋਂ ਖਰੀਦਿਆ ਗਿਆ ਘਿਓ ਸ਼ੁੱਧ ਹੀ ਹੋਵੇ। ਬਾਜ਼ਾਰ ਵਿੱਚ ਕਈ ਤਰ੍ਹਾਂ ਦੇ ਮਿਲਾਵਟੀ ਘਿਓ ਉਪਲਬਧ ਹਨ, ਜੋ ਕਿ ਆਲੂ, ਸ਼ੱਕਰਕੰਦੀ, ਨਾਰੀਅਲ ਦਾ ਤੇਲ ਜਾਂ ਡਾਲਡਾ ਵਰਗੀਆਂ ਚੀਜ਼ਾਂ ਨੂੰ ਮਿਲਾ ਕੇ ਤਿਆਰ ਕੀਤੇ ਜਾਂਦੇ ਹਨ। ਮਿਲਾਵਟੀ ਦੇਸੀ ਘਿਓ ਨਾਲ ਸਿਹਤ ਤੇ ਮਾੜਾ ਪ੍ਰਭਾਵ ਪੈਂਦਾ ਹੈ ਅਤੇ ਕਈ ਬਿਮਾਰੀਆਂ ਦਾ ਤੁਸੀਂ ਸ਼ਿਕਾਰ ਹੋ ਸਕਦੇ ਹੋ। ਘਰ ਦੇ ਵਿੱਚ ਘਿਓ ਦੀ ਜਾਂਚ ਲਈ ਤੁਹਾਨੂੰ ਅਸੀਂ ਕੁਝ ਟਿਪਸ ਦੇਣ ਜਾ ਰਹੇ ਹਾਂ, ਜਿਸ ਦੀ ਮਦਦ ਦੇ ਨਾਲ ਤੁਸੀਂ ਘਰ ਦੇ ਵਿੱਚ ਆਸਾਨੀ ਦੇ ਨਾਲ ਪਤਾ ਲਗਾ ਸਕਦੇ ਹੋ ਕਿ ਤੁਸੀਂ ਜੋ ਘਿਓ ਵਰਤ ਰਹੇ ਹੋ ਸ਼ੁੱਧ ਹੈ ਵੀ ਜਾਂ ਨਹੀਂ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਗਰਮ ਪਾਣੀ ਦੇ ਵਿੱਚ ਉਬਾਲ ਕੇ ਤੁਸੀਂ ਕਿਸ ਤਰ੍ਹਾਂ ਪਤਾ ਲਗਾ ਸਕਦੇ ਹੋ ਕਿ ਤੁਹਾਡਾ ਘਿਓ ਸ਼ੁੱਧ ਹੈ ਜਾਂ ਨਹੀਂ। ਇਸ ਦੇ ਲਈ ਇੱਕ ਭਾਂਡੇ ਦੇ ਵਿੱਚ ਪਾਣੀ ਨੂੰ ਉਬਾਲੋ ਅਤੇ ਇਸ ਉਬਲਦੇ ਪਾਣੀ ਦੇ ਵਿੱਚ ਦੋ ਚਮਚ ਦੇਸੀ ਘਿਓ ਦੇ ਪਾ ਦਿਓ ਤੇ ਦੋ ਮਿੰਟ ਬਾਅਦ ਗੈਸ ਦੀ ਲਾਟ ਬੰਦ ਕਰ ਦਿਓ। ਇਸ ਪਾਣੀ ਨੂੰ ਢੱਕ ਕੇ ਚੌਵੀ ਘੰਟੇ ਲਈ ਛੱਡ ਦਿਓ। ਚੌਵੀ ਘੰਟਿਆਂ ਬਾਅਦ ਇਸ ਦੀ ਜਾਂਚ ਕਰੋ। ਜੇਕਰ ਘਿਓ ਦਾ ਰੰਗ ਅਜੇ ਵੀ ਪੀਲਾ ਹੈ ਜਾਂ ਜਮਾ ਨਹੀਂ ਹੋਇਆ ਅਤੇ ਉਸ ਦੇ ਵਿੱਚੋਂ ਘਿਓ ਦੀ ਮਹਿਕ ਵੀ ਆ ਰਹੀ ਹੈ, ਤਾਂ ਇਹ ਘਿਓ ਬਿਲਕੁਲ ਸ਼ੁੱਧ ਹੈ, ਇਸ ਨੂੰ ਤੁਸੀਂ ਖਾ ਸਕਦੇ ਹੋ। ਦੂਸਰਾ ਤਰੀਕਾ ਹੈ ਪਛਾਣਨ ਦਾ ਰੰਗ ਦੇ ਨਾਲ। ਇੱਕ ਭਾਂਡੇ ਦੇ ਵਿੱਚ ਦੋ ਚਮਚ ਘਿਓ ਗਰਮ ਕਰੋ। ਜਦੋਂ ਘਿਓ ਗਰਮ ਹੋ ਜਾਂਦਾ ਹੈ ਤੇ ਪਿਘਲ ਜਾਂਦਾ ਹੈ, ਜੇਕਰ ਇਸ ਦਾ ਰੰਗ ਹਲਕਾ ਭੂਰਾ ਹੋਣ ਲੱਗਦਾ ਹੈ ਤਾਂ ਸਮਝੋ ਕਿ ਤੁਹਾਡਾ ਘਿਓ ਸ਼ੁੱਧ ਹੈ। ਜੇਕਰ ਇਸ ਦਾ ਰੰਗ ਹਲਕਾ ਭੂਰਾ ਨਹੀਂ ਹੁੰਦਾ ਤਾਂ ਇਹ ਘਿਓ ਤੁਹਾਡੀ ਸਿਹਤ ਦੇ ਲਈ ਮਾੜਾ ਹੋ ਸਕਦਾ ਹੈ, ਕਿਉਂਕਿ ਇਹ ਸ਼ੁੱਧ ਨਹੀਂ ਹੈ।
ਤੀਸਰਾ ਤਰੀਕਾ ਹੈ, ਪਾਣੀ ਦੇ ਵਿੱਚ ਟੈਸਟ ਕਰਕੇ ਤੁਸੀਂ ਪਤਾ ਕਰ ਸਕਦੇ ਹੋ ਸ਼ੁੱਧ ਹੈ ਜਾਂ ਨਹੀਂ ਹੈ। ਠੰਡੇ ਪਾਣੀ ਦੇ ਨਾਲ ਘਿਓ ਦੀ ਸ਼ੁੱਧਤਾ ਦੀ ਪਛਾਣ ਕੀਤੀ ਜਾ ਸਕਦੀ ਹੈ। ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਘਿਓ ਮਿਲਾ ਕੇ ਛੱਡ ਦਿਓ। ਦੇਖੋ, ਜੇਕਰ ਘਿਓ ਪਾਣੀ ਦੀ ਸਤ੍ਹਾ ਤੇ ਤੈਰਦਾ ਤਾਂ ਇਹ ਬਿਲਕੁਲ ਸ਼ੁੱਧ ਘਿਓ ਹੈ। ਜੇ ਇਹ ਸ਼ੁੱਧ ਨਹੀਂ ਹੈ ਤਾਂ ਇਹ ਸ਼ੀਸ਼ੇ ਦੇ ਤਲ ਤੱਕ ਸੈਟਲ ਹੋ ਜਾਵੇਗਾ। ਅਗਲੇ ਤਰੀਕੇ ਦੀ ਗੱਲ ਕਰੀਏ, ਉਹ ਹੈ ਲੂਣ ਅਤੇ ਹਾਈਡਰੋਕਲੋਰਿਕ ਐਸਿਡ। ਘਿਓ ਦੀ ਪਛਾਣ ਕਰਨ ਲਈ ਨਮਕ ਅਤੇ ਹਾਈਡਰੋਕਲੋਰਿਕ ਐਸਿਡ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਸ ਦੇ ਲਈ ਇੱਕ ਕਟੋਰੀ ਦੇ ਵਿੱਚ ਇੱਕ ਚਮਚ ਘਿਓ ਲਓ ਅਤੇ ਉਸ ਦੇ ਵਿੱਚ ਅੱਧਾ ਚਮਚ ਨਮਕ ਅਤੇ ਥੋੜਾ ਹਾਈਡਰੋਕਲੋਰਿਕ ਐਸਿਡ ਮਿਲਾਓ ਅਤੇ ਫਿਰ ਅੱਧੇ ਘੰਟੇ ਦੇ ਲਈ ਇਸ ਨੂੰ ਛੱਡ ਦਿਓ। ਸਮਾਂ ਖਤਮ ਹੋਣ ਤੋਂ ਬਾਅਦ ਵੇਖੋ ਕਿ ਇਸ ਦਾ ਰੰਗ ਕੀ ਹੈ। ਜੇਕਰ ਇਸ ਦਾ ਰੰਗ ਬਦਲ ਗਿਆ ਹੈ ਤਾਂ ਇਹ ਮਿਲਾਵਟੀ ਘਿਓ ਹੈ ਅਤੇ ਜੇਕਰ ਰੰਗ ਨਹੀਂ ਬਦਲਿਆ ਤਾਂ ਸ਼ੁੱਧ ਦੇਸੀ ਘਿਓ ਹੈ। ਹਾਲਾਂਕਿ ਹਾਈਡਰੋਕਲੋਰਿਕ ਐਸਿਡ ਦੀ ਵਰਤੋਂ ਕਰਦੇ ਸਮੇਂ ਸਾਵਧਾਨ ਰਹਿਣਾ ਬਹੁਤ ਜ਼ਰੂਰੀ ਹੈ, ਇਸ ਲਈ ਇਸ ਦੀ ਵਰਤੋਂ ਸਾਵਧਾਨੀ ਦੇ ਨਾਲ ਕਰੋ। ਤੇ ਉਮੀਦ ਹੈ ਕਿ ਤੁਹਾਨੂੰ ਸਾਡਾ ਅੱਜ ਦਾ ਇਹ ਹੈਲਥ ਟਿਪ ਵਧੀਆ ਲੱਗਿਆ ਹੋਵੇਗਾ। ਕਮੈਂਟਾਂ ਦੇ ਵਿੱਚ ਦੱਸਣਾ ਕਿ ਤੁਹਾਡਾ ਘਿਓ ਸ਼ੁੱਧ ਹੈ ਜਾਂ ਨਹੀਂ।